ਹਾਂਜੀ ਬਾਪੂ ਜੀ, ਕਿਵੇਂ ਕਿ ਆਪਣਾ ਪਹਿਲਾਂ ਤਾਂ ਮੈਨੂੰ ਆਪਣਾ ਨਾਮ ਦੱਸੋ ਤੇ ਪਿੰਡ ਦੱਸੋ।
ਹਾਂਜੀ। ਗੁਰਦੀਪ ਸਿੰਘ ਨਾਂ ਹੈ, ਦਾਨੇ ਵਾਲਾ ਹੈ, ਸਤਨਾਮ ਸਿੰਘ ਉਹਨਾਂ ਦਾ ਡੈਡੀ, ਮਰੇਸ਼ਮ ਸਿੰਘ ਉਹਨਾਂ ਦਾ, ਉਹਨੂੰ ਪਤਾ ਹੈ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਲੱਗਾ ਜਿਹੜਾ ਇਹ ਖਾਲਸਾ ਜੀ ਨੇ ਉਪਰਾਲਾ?
ਇਹਦਾ ਜੀ ਮਹਾਰਾਜ ਦੀ ਕਿਰਪਾ ਹੋਈ, ਇਸ ਤਰ੍ਹਾਂ ਚੜ੍ਹਦੀ ਕਲਾ ਰੱਖੇ ਖਾਲਸੇ ਦੀ।
ਅੱਛਾ।
ਹਾਂ, ਬਹੁਤ ਬਹੁਤ ਧੰਨਵਾਦ ਇਹਦਾ।
ਬੜੀ ਕਿਰਪਾ ਕੀਤੀ ਮਾਲਕ ਨੇ, ਬਹੁਤ ਸੋਹਣੀ ਯਾਰ, ਇੰਨੀ ਸੇਵਾ ਕੋਈ ਨਹੀਂ ਕਰਦਾ ਜਿੰਨੀ ਬਾਬੇ ਹਸਪਤਾਲ ਵਾਲਿਆਂ ਕੀਤੀ।
ਵਾਹ, ਕਿਰਪਾ ਕੀਤੀ, ਕਿਸੇ ਗੱਲ ਦੀ ਰਹੀ ਨਹੀਂ ਸਾਡੀ ਇੰਨੀ ਸੇਵਾ ਨਾਲ ਹੀ। ਅਗਾਂਹ ਵੀ ਇੱਕ ਬਣਾਉਣੀ, ਅਗਾਂਹ ਵੀ ਇਹ ਦੂਜੀ ਬਣਾਉਣੀ ਹੈ।
ਹਾਂ।
ਬਹੁਤ ਜ਼ਿਆਦਾ ਸਫਾਈ ਹੈ, ਕੋਈ ਗੱਲ ਨਹੀਂ।
ਅੱਛਾ।
ਮੈਂ ਬੀਬੀਆਂ ਆਪ ਵਿਚਾਰੀਆਂ ਮੈਡਮਾਂ ਫੜ ਫੜ, ਇੰਨੀ ਜ਼ਿਆਦਾ ਸੇਵਾ ਕਿਸੇ ਹਸਪਤਾਲ 'ਚ ਨਹੀਂ ਜਿੰਨੀ ਇਸ ਹਸਪਤਾਲ ਦੀ ਸੇਵਾ।
ਹਾਂ।
ਬਹੁਤ ਧੰਨਵਾਦ ਬਾਬੇ ਦਾ ਜਿਹਨੇ ਕਰਵਾਇਆ ਸਾਡੇ ਗਰੀਬਾਂ ਦਾ। ਚੱਲ ਹਾਂ,
ਹਾਂ।
ਹੁਣ ਇੱਕ ਰਹਿ ਗਿਆ, ਇੱਕ ਲਾ ਰਹਿ ਗਿਆ ਮੇਰਾ ਦਾ ਇਹ ਹੁਣ
ਹੁੰਦਾ ਹੀ ਨਹੀਂ ਘਰਾਂ 'ਚ, ਐਵੇਂ ਝੂਠ ਮਾਰੀਏ, ਗਰੀਬ ਬੰਦੇ ਮਾੜੇ।
ਹੂੰ।
ਹੌਲੀ ਹੌਲੀ।
ਤੇ ਚਲੋ ਇਹਨੇ ਬਾਂਹ ਫੜੀ ਹੈ, ਤੇ ਇਹਦੀ ਮਾਲਕ ਫੜੇਗਾ ਸੱਚੇ ਪਾਤਸ਼ਾਹ, ਇਹਦੀ ਕੁੜੀ ਨੂੰ ਤਰੱਕੀ ਦੇਵੇ।
ਮਾੜੇ ਬੰਦੇ ਹਾਂ, ਨਾ ਇੰਨਾ ਕੁ ਪੈਸਾ ਹੀ ਲਾ
ਹਾਂ।
ਹਾਂ,
ਲਾ ਸਕਦੇ ਆ
ਹਾਂ।
ਇਹਦੀ ਗੁੱਡੀ ਨੂੰ ਤਰੱਕੀ ਦੇਵੇ ਮਾਲਕ।
ਐਵੇਂ ਹੈ। ਨਹੀਂ ਬਣਨੀ ਆਪਦੇ ਤੋਂ ਤੇ ਪੈਸਾ ਨਾਲ ਨਹੀਂ ਜੀ ਬਣਨੀ।
ਬਿਲਕੁਲ।
ਕਿਸੇ ਗੱਲੋਂ ਨਹੀਂ ਖੰਝੇ, ਕਿਸੇ ਗੱਲੋਂ ਸੇਵਾ ਫੁੱਲ ਬਟ ਫੁੱਲ, ਰੋਟੀ ਪ੍ਰਸ਼ਾਦਾ ਵਧੀਆ। ਇਹ ਵੀ ਨਹੀਂ ਵੀ ਚੱਲ ਲਾ ਦਾ ਮਗਰੋਂ ਦਾਲ ਬਣਾ ਕੇ, ਉਹ ਨਹੀਂ ਗੱਲ। ਦੋ ਦੋ ਤਿੰਨ ਤਿੰਨ ਸਬਜ਼ੀਆਂ, 20 ਪੰਜਾਹ ਤੇ 20 ਬਾਬੇ ਨੇ।
ਹੂੰ। ਹੂੰ।
ਧੰਨ ਧੰਨ ਬਾਬਾ, ਮਾਲਕ ਇਹਦੀ ਤਰੱਕੀ ਕਰੇ।
ਹਾਂ।
ਠੀਕ। ਤੇ ਕੀ ਨਾਮ ਹੈ ਅੰਕਲ ਜੀ, ਕਿਵੇਂ ਤੁਹਾਡਾ ਹੋ ਗਿਆ ਆਪਰੇਸ਼ਨ ਵਧੀਆ ਫਿਰ?
ਹਾਂਜੀ, ਆਪਰੇਸ਼ਨ ਤਾਂ ਵਧੀਆ ਹੋ ਗਿਆ ਜੀ।
ਅੱਛਾ।
ਤੇ ਜਿਹੜਾ ਧੁੰਦਲਾਪਨ ਸੀ ਉਹ ਘੱਟ ਗਿਆ ਜੀ, ਕਾਫੀ ਘੱਟ ਗਿਆ।
ਅੱਛਾ ਜੀ। ਹਾਂ।
ਤੇ ਹਾਲੇ ਪੜ੍ਹਿਆ ਪੁੜ੍ਹਿਆ ਤਾਂ ਨਹੀਂ ਜਾਂਦਾ ਉਹ, ਮੇਰਾ ਖਿਆਲ ਪਤਾ ਨਹੀਂ ਐਨਕ ਦੇਣਗੇ ਨਹੀਂ,
ਅੱਛਾ। ਨਹੀਂ ਨਹੀਂ, ਐਨਕ ਦੇਣਗੇ, ਐਨਕ ਦੇਣਗੇ, ਐਨਕ ਆਵੇ ਹੁਣ ਆਏ ਭੱਠਲ ਸਾਹਿਬ ਆਏ ਨਾ, ਉਹ ਐਨਕ ਦੇਣਗੇ।
ਉਹ ਤਾਂ ਦਿਹਾੜੀ ਡੰਗ ਜਾ ਸੋ ਜੂਗਾ।
ਜਾਣ ਤੋਂ ਪਹਿਲੇ ਦੇਣਗੇ।
ਹਾਂ, ਜਾਣ ਤੋਂ ਪਹਿਲਾਂ ਦੇਣਗੇ।
ਕਹਿੰਦੇ ਐ ਤਾਂ ਨਹੀਂ ਵੀ ਕਾਲੀਆਂ ਐਨਕਾਂ ਦੇ ਕੇ ਭੇਜ ਦੇਣਗੇ।
ਨਹੀਂ ਨਹੀਂ, ਐ ਵੀ ਵਧੀਆ ਤਰੀਕੇ ਨਾਲ ਦੇ ਕੇ ਜਿਹੜੇ ਕਿਤੇ।
ਨਹੀਂ ਨਹੀਂ, ਇੱਕ ਵਾਰ ਤਾਂ ਬਾਈ ਕਾਲੀਆਂ ਦੇਣੀਆਂ ਨਾ।
ਨਹੀਂ, ਮੈਂ ਪੁੱਛਣਾ ਜੀ, ਮੈਨੂੰ ਉਹਨਾਂ ਨਾਲ ਗੱਲ ਕਰ ਲੈਣ ਦਿਓ।
ਕਰ ਲਓ, ਕਰ ਲਓ।
ਹਾਂ।
ਤੁਸੀਂ ਕੀਤੀ ਮੈਂ ਬੋਲਿਆ।
ਨਹੀਂ ਨਹੀਂ,
ਹਾਂ।
ਹਾਂ, ਮਿਹਰਬਾਨੀ।
ਕੋਈ ਨਹੀਂ, ਐਨਕ ਵਧੀਆ ਦੇ ਕੇ ਜਾਣਗੇ, ਤੁਸੀਂ ਚੈੱਕ ਕਰਾ ਕੇ ਵੀ ਪੜ੍ਹਿਆ ਜਾਂਦਾ ਕਿਵੇਂ ਸਾਰਾ ਕੁਛ।
ਹਾਂਜੀ ਹਾਂਜੀ, ਬਾਕੀ ਅੱਛਾ ਹੋਇਆ ਜੀ, ਇੰਤਜ਼ਾਮ ਵੀ ਇੱਥੇ ਅੱਛਾ ਹੈਗਾ ਜੀ।
ਹੂੰ। ਹੂੰ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਨਿਰਵੈਰ ਸਿੰਘ ਜੀ ਦੀ ਟੀਮ ਹੈਗੀ ਹੈ ਲਲਿਆਣੀ ਜਗ੍ਹਾ ਤੋਂ, ਹੈਂ ਲਲਿਹਾਂਦੀ ਪਿੰਡ ਤੋਂ, ਉਹਨਾਂ ਦੀ ਬੜੀ ਕੋਆਰਡੀਨੇਸ਼ਨ ਹੈਗੀ ਹੈ ਔਰ ਉਹ ਆਪਣੇ ਵੱਲੋਂ ਜੋ ਵੀ ਤਨ ਮਨ ਧਨ ਨਾਲ ਸੇਵਾ ਹੋ ਪਾਉਂਦੀ ਹੈ ਉਹ ਕਰ ਰਹੇ ਨੇ।
ਲਲਿਹਾਂਦੀ, ਲਲਿਹਾਂਦੀ ਪਿੰਡ ਹੈ ਜੀ। ਹੂੰ।
ਔਰ ਅਸੀਂ ਦੇਖ ਰਹੇ ਹਾਂ ਆਪਣੀਆਂ ਅੱਖਾਂ ਦੇ ਨਾਲ, ਜਿਹੜਾ ਅਸੀਂ ਭੁੱਲ ਨਹੀਂ ਸਕਦੇ, ਨਾ ਨਹੀਂ ਕਰ ਸਕਦੇ। ਔਰ ਰਹੀ ਹਸਪਤਾਲ ਦੀ ਗੱਲ, ਜਿੱਥੇ ਸਾਨੂੰ ਲੈ ਕੇ ਆਏ ਨੇ, ਇੱਥੇ ਦਾ ਮਾਹੌਲ, ਸਫਾਈ, ਸਿਸਟਮ ਸਾਰਾ ਠੀਕ ਹੈ।
ਹੂੰ।
ਬਾਕੀ ਇਹ ਹੈ ਕਿ ਨੱਠ ਭੱਜ ਤਾਂ ਹੁੰਦੀ ਹੈ ਜੀ, ਕਦੇ ਇੱਧਰ ਜਾਓ, ਕਦੇ ਉੱਧਰ ਜਾਓ,
ਹਾਂ, ਉਹ ਤਾਂ ਵੀ ਹੁੰਦੀ ਹੈ।
ਹੂੰ।
ਕਦੇ ਉੱਧਰ ਜਾਓ, ਕਦੇ ਉੱਧਰ ਜਾਓ, ਕਦੇ ਉੱਧਰ ਜਾਓ।
ਹੂੰ।
ਲੇਕਿਨ ਇਹ ਹੈ ਕਿ ਆਪਰੇਸ਼ਨ ਨੂੰ ਤਾਂ ਸਿਰਫ ਮੇਰੇ ਖਿਆਲ 7 ਮਿੰਟ ਲੱਗੇ ਨੇ ਜੀ,
ਹੂੰ।
7 ਤੋਂ 10 ਮਿੰਟ ਲੱਗੇ ਆਪਰੇਸ਼ਨ ਹੋਣ ਦੇ ਵਿੱਚ, ਔਰ ਪਤਾ ਵੀ ਨਹੀਂ ਲੱਗਿਆ ਕਿ ਆਪਰੇਸ਼ਨ ਹੋ ਗਿਆ।
ਹੂੰ। ਹੂੰ। ਹੂੰ।
ਚੱਲ ਚੱਲ ਉੱਥੇ ਆਪਣੀ ਆਵਾਜ਼ ਵੀ ਵੱਜਦੀ।
ਕਿਉਂਕਿ ਕਰਨ ਦਾ ਤਰੀਕਾ ਉਹਨਾਂ ਦਾ ਮਤਲਬ ਬੜਾ ਮੋਡੀਫਾਈਡ ਹੈ, ਟੈਕਨੋਲੋਜੀ ਮੋਡੀਫਾਈਡ ਹੈ।
ਹੂੰ ਹੂੰ
ਹੁਣ ਜਿਹੜਾ ਮੇਰਾ ਮੋਤੀਆ ਸੀ, ਉਹ ਉਹਨਾਂ ਨੇ ਕੱਢ ਦਿੱਤਾ ਜੀ ਅੰਦਰੋਂ।
ਹੂੰ
ਅਤੇ ਉਹਦੇ ਨਾਲ ਹੈ ਕਿ ਜਿਹੜੀ ਮੇਰੀ ਧੁੰਦਲਾਪਨ ਸੀ, ਐਂ ਕਰਦਾ ਸੀ, ਗੱਡ ਕੇ ਵੇਖਦਾ ਸੀ,
ਹੂੰ ਹੂੰ ਅੱਛਾ ਜੀ।
ਕੋਈ ਨੀ।
ਅਤੇ ਉਹ ਚੀਜ਼ ਦਾ ਫਰਕ ਆ ਗਿਆ। ਹੁਣ ਇਹ ਬੈਠੇ ਨੇ, ਮੈਨੂੰ ਦਿਖ ਰਹੇ ਨੇ, ਲੇਕਿਨ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਇਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਕਿ ਬੰਦ ਹੈ।
ਹੂੰ, ਚਲੋ ਉਹ ਐਨਕ ਤੋਂ ਪਤਾ ਲੱਗ ਜਾਏਗਾ। ਹੂੰ ਹੂੰ
ਹਾਂਜੀ ਹਾਂਜੀ। ਅਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ, ਔਰ ਬਾਬਾ ਜੀ ਦੇ ਹੁਕਮ ਦੇ ਨਾਲ ਉੱਥੇ ਸੇਵਕਾ ਹੈਗੀ ਹੈ ਆਪਣਾ ਸੰਦੀਪ ਕੌਰ, ਜੋਬ ਵੀ ਕਰਦੀ ਹੈ ਔਰ MP ਸਾਹਿਬ ਦੀ ਘਰ ਦੀ ਵੀ ਹੈਗੀ ਹੈ, ਉਹ ਘਰ ਵਾਲੀ ਹੈ।
ਹੂੰ ਹੂੰ
ਉਹਨਾਂ ਦੇ ਰਾਹੀਂ ਮੇਰਾ ਚੰਡੀਗੜ੍ਹ ਤੋਂ ਮਤਲਬ ਸ਼੍ਰੀ ਅੰਬ ਸਾਹਿਬ ਮੋਹਾਲੀ ਗੁਰਦੁਆਰਾ 8 ਫੇਸ ਤੋਂ ਆਉਣਾ ਇੱਥੇ ਹੋਇਆ।
ਹੂੰ
ਦੇਖੋ ਕਿੰਨੀ ਇਤਫਾਕ ਦੀ ਗੱਲ ਹੈ, ਅਤੇ ਕਿੱਥੇ ਚੰਡੀਗੜ੍ਹ ਅਤੇ ਕਿੱਥੇ ਆਹ ਮੋਗਾ ਜੀ,
ਹੂੰ
ਲਲਿਹਾਂਦੀ ਪਿੰਡ ਪਹੁੰਚਿਆ।
ਹੂੰ ਹੂੰ
ਇਹ ਸਭ ਮਹਾਰਾਜ ਜੀ ਦੀ ਕਰਨੀ ਹੈ ਜੀ, ਉਹਨਾਂ ਦਾ ਹੁਕਮ ਹੋਇਆ ਤਾਂ ਮੈਂ ਇੱਥੇ ਤੱਕ ਪਹੁੰਚਿਆ ਜੀ।
ਹੂੰ
ਔਰ ਇੱਥੇ ਦੇ ਬੰਦਿਆਂ ਦੇ ਵਿੱਚ ਜਰਵਾਇ ਸਿੰਘ ਜੀ ਦੇ ਉਹਨਾਂ ਦੇ ਵਿੱਚ ਔਰ ਉਹਨਾਂ ਦੇ ਪਰਿਵਾਰ ਦੇ ਵਿੱਚ ਬੜੀ ਸੇਵਾ ਭਾਵਨਾ ਹੈ ਜੀ, ਬੜੀ ਲਗਨ ਹੈ ਤੇ ਜਿਹਦਾ ਜਿੰਨਾ ਭਲਾ ਹੋ ਸਕੇ ਉਨਾ ਅਸੀਂ ਕਰ ਸਕੀਏ।
ਹੂੰ ਹੂੰ।
ਮੈਂ ਉਹਨਾਂ ਦਾ ਵੀ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ।
ਵਾਹਿਗੁਰੂ ਜੀ ਫਤਿਹ।